ਮੈਨੂੰ ਨਹੀਂ ਚੰਗਾ ਲੱਗਦਾ। ਮੇਰੀ ਧੀ ਸੀ, ਮੇਰੀ ਉਹ ਧੀ ਸੀ, ਮੈਂ ਨੂੰਹ ਬਣਾ ਕੇ ਨਹੀਂ ਸੀ ਲਿਆਂਦੀ।
ਕਹਿੰਦੇ ਭਾਜੀ ਫੋਟੋ ਖਿੱਚ ਮਾਤਾ ਤੇ ਗਏ, ਫੋਟੋ ਖਿੱਚਣ ਲੱਗੇ, ਉੱਤੋਂ ਪੱਥਰ ਡਿੱਗ ਪਿਆ, ਅਸੀਂ ਰੁੜ ਗਏ ਭਾਜੀ, ਫਿਰ ਸਾਡਾ ਕੁੱਖ ਨਹੀਂ ਰਿਹਾ।
ਕਹਿੰਦੀ ਮੰਮੀ ਮੈਂ ਕਿਤੇ ਨਹੀਂ ਗਈ ਦੀ, ਉਹਨੂੰ ਚਾਅ ਬੜਾ ਸੀ ਜਾਣ ਦਾ। ਮੰਮੀ ਮੈਂ ਕਿਤੇ ਨਹੀਂ ਗਈ। ਮੈਂ ਕਿਹਾ ਜਾਓ ਘੁੰਮ ਫਿਰ ਆਵੋ। ਮੈਨੂੰ ਕੀ ਪਤਾ ਸੀ ਉਹਨੇ ਮੇਰੇ ਕੋਲ ਨਹੀਂ ਆਉਣਾ ਹੁਣ।
ਖੜੇ ਹਾਂ ਅਸੀਂ ਉਸ ਘਰ ਦੇ ਵਿੱਚ ਜਿਸ ਘਰ ਦੇ ਵਿੱਚ ਅੱਜ ਅੰਤਿਮ ਦੇਹ ਦਾ ਇੰਤਜ਼ਾਰ ਕੀਤਾ ਜਾ ਰਿਹਾ ਵਾ, ਕਿਉਂਕਿ ਇਹ ਪਰਿਵਾਰ ਦਾ ਇੱਕ ਜੀ ਨਹੀਂ ਦੋ ਜੀ, ਯਾਨੀ ਕਿ ਮੀਆਂ ਬੀਵੀ ਦਰਸ਼ਨਾਂ ਵਾਸਤੇ ਜਾਂਦੇ ਆ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਤੇ, ਤਾਂ ਉੱਥੇ ਲੈਂਡਸਲਾਈਡਿੰਗ ਹੋਣ ਤੋਂ ਬਾਅਦ ਜਦੋਂ ਪਹਾੜੀ ਡਿੱਗਦੀ ਆ ਤਾਂ ਉਸ ਬੱਚੀ ਦੀ ਜਾਨ ਚਲੇ ਜਾਂਦੀ ਆ, ਮੌਕੇ ਤੇ ਮੌਤ ਹੋ ਜਾਂਦੀ ਆ। ਦੋ ਲੋਕਾਂ ਦੀ ਹੋਰ ਹੁੰਦੀ ਹੈ ਜਿਸ ਦੀ ਪਛਾਣ ਹੋਈ ਹੈ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਧਿਆਨਪੁਰ ਦੀ ਰਹਿਣ ਵਾਲੀ ਸਪਨਾ ਵਾ, ਜਿਸ ਦਾ ਘਰ ਵਾਲਾ ਨਾਲ ਉਸਦੇ ਜਾਂਦਾ ਅਮਿਤ ਕੁਮਾਰ। ਘਰ ਵਾਲਾ ਠੀਕ ਹੈ, ਉਸਦੇ ਹਾਲਾਤ ਠੀਕ ਹੈ, ਪਰ ਘਰ ਵਾਲੀ ਦੀ ਜਿਹੜੀ ਮੌਕੇ ਤੇ ਮੌਤ ਹੋ ਜਾਂਦੀ ਹੈ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਇਸ ਘਰ ਦੇ ਵਿੱਚ ਇੱਕ ਮਹੀਨਾ ਪਹਿਲਾਂ ਖੁਸ਼ੀਆਂ ਸੀ, ਕਿਉਂਕਿ ਇੱਕ ਮਹੀਨਾ ਪਹਿਲਾਂ ਹੀ ਉਸ ਲੜਕੇ ਦਾ ਵਿਆਹ ਹੁੰਦਾ ਵਾ, ਤਾਂ ਉਸ ਤੋਂ ਬਾਅਦ ਵੈਸ਼ਨੋ ਦੇਵੀ ਮਾਂ ਦੇ ਦਰਸ਼ਨਾਂ ਵਾਸਤੇ ਜਾਂਦੇ ਆ। ਤੇ ਤੁਸੀਂ ਦੇਖ ਸਕਦੇ ਹੋ ਘਰ ਦਾ ਮਾਹੌਲ ਕਿਸ ਤਰੀਕੇ ਦਾ ਬਣਿਆ। ਇਸ ਵੇਲੇ ਸਾਰੇ ਰੋ ਰੋ ਕੇ ਕੁਰਲਾ ਰਹੇ ਨੇ ਕਿ ਮਾਤਾ ਰਾਣੀ ਦੇ ਦਰਸ਼ਨਾਂ ਤੇ ਗਏ ਤੇ ਮਾਤਾ ਰਾਣੀ ਨੇ ਕਿਸ ਤਰੀਕੇ ਦਾ ਭਾਣਾ ਉਸ ਪਰਿਵਾਰ ਦੇ ਉੱਤੇ ਸੁੱਟਿਆ ਵਾ। ਇੱਕ ਵਾਰ ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਡਿੱਗਿਆ, ਕਿਉਂਕਿ ਹਜੇ ਤੱਕ ਉਸ ਦੇ ਬੱਚੀ ਦੇ ਚਾਅ ਸ਼ੌਂਕ ਕੋਈ ਵੀ ਪੂਰੇ ਨਹੀਂ ਹੋਏ। ਹਜੇ ਤੱਕ ਇਹਨਾਂ ਦੇ ਘਰ ਦੇ ਜਿਹੜੇ ਰੀਤੀ ਰਿਵਾਜ ਸੀ ਉਹ ਵੀ ਨਹੀਂ ਪੂਰੇ ਹੋਏ। ਇੱਕ ਮਹੀਨਾ ਅਜੇ ਵਿਆਹ ਨੂੰ ਹੁੰਦਾ ਵਾ, ਉਸ ਤੋਂ ਬਾਅਦ ਦਰਸ਼ਨਾਂ ਵਾਸਤੇ ਜਾਂਦੇ ਨੇ ਮਾਂ ਵੈਸ਼ਨੋ ਦੇਵੀ ਦੇ, ਤਾਂ ਉੱਥੇ ਲੈਂਡਸਲਾਈਡਿੰਗ ਹੋਣ ਦੇ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰ ਹੈ, ਉਸ ਦੀ ਨਨਾਣ ਆ, ਉਸ ਬੱਚੀ ਦੀ ਨਨਾਣ ਆ। ਅਜੇ ਤਾਂ ਰਿਸ਼ਤੇਦਾਰ ਵੀ ਪੂਰੀ ਤਰ੍ਹਾਂ ਘਰ ਨਹੀਂ ਗਏ ਆਪਣੇ ਆਪਣੇ, ਅਜੇ ਖੁਸ਼ੀਆਂ ਸੀ ਉਸ ਘਰ ਦੇ ਵਿੱਚ। ਦਰਸ਼ਨਾਂ ਵਾਸਤੇ ਜਾਂਦੇ ਨੇ ਤਾਂ ਉੱਥੇ ਜਾ ਕੇ ਲੈਂਡਸਲਾਈਡਿੰਗ ਦੌਰਾਨ ਜਦੋਂ ਹੁੰਦੀ ਹੈ ਤਾਂ ਪਹਾੜੀ ਡਿੱਗਣ ਦੇ ਨਾਲ ਉਸ ਬੱਚੀ ਦੀ ਮੌਤ ਹੋ ਜਾਂਦੀ ਹੈ। ਗੱਲਬਾਤ ਜ਼ਰੂਰ ਕਰਨੀ ਚਾਹਾਂਗੇ, ਪਰਿਵਾਰਿਕ ਮੈਂਬਰ ਨੇ, ਗੱਲਬਾਤ ਕਰ ਲੈਂਦੇ ਹਾਂ।
ਮੈਨੂੰ ਇਹ ਕੰਮ ਕਹਿੰਦਿਆਂ ਨਹੀਂ ਚੰਗਾ ਲੱਗਦਾ, ਮੈਨੂੰ ਨਹੀਂ ਕਹਿਣ ਨੂੰ ਜੀ ਕਰਦਾ, ਮੇਰੀ ਇਸ ਤਰ੍ਹਾਂ ਹੋ ਗਈ ਹੈ, ਮੈਨੂੰ ਨਹੀਂ ਚੰਗਾ ਲੱਗਦਾ। ਮੇਰੀ ਧੀ ਸੀ, ਮੇਰੀ ਉਹ ਧੀ ਸੀ, ਮੈਂ ਨੂੰਹ ਬਣਾ ਕੇ ਨਹੀਂ ਸੀ ਲਿਆਂਦੀ। ਮੈਂ ਤੇ ਮੇਰੀ ਰੀਝ ਨਹੀਂ ਰੱਖੀ ਅਜੇ। ਮੈਂ ਤੇ ਉਹਨੂੰ ਮਹਿੰਦੀਆਂ ਲਵਾ ਕੇ ਸਭ ਕੁਛ ਕਰਾ ਕੇ ਭੇਜਿਆ ਸੀ। ਮੈਂ ਆਏ ਮੇਰਾ ਪੁੱਤ ਕੱਲਾ ਘੇਰੇ ਆ ਗਿਆ ਜੀ ਉੱਥੇ। ਹਾਏ ਇੰਨੇ ਟੱਬਰ ਵਾਲਾ ਸੀ। ਹਾਏ ਪੁੱਤਾ ਤੇਰੇ ਨਾਲ ਕੀ ਬਣ ਗਈਆਂ ਉੱਥੇ, ਸਾਨੂੰ ਨਹੀਂ ਪਤਾ ਕੀ ਹੋਇਆ।
ਗੱਲ ਕੀ ਹੋਈ ਤੁਹਾਡੀ? ਤੁਹਾਡਾ ਛੋਟਾ ਭਰਾ ਸੀ?
ਛੋਟਾ ਸੀ ਭਾਜੀ ਮੇਰੇ ਤੋਂ। ਗੱਲ ਇਹ ਭਾਜੀ, ਇਹ ਕੱਲ੍ਹ ਗਏ ਸੀਗੇ 7 ਕੁ ਵਜੇ ਤੇ ਜਾ ਕੇ ਇਹਨਾਂ ਨੇ ਰੈਸਟ ਰੁਸਟ ਕੀਤੀ ਉੱਥੇ ਕਟੜੇ, ਰਾਤ ਰੂਮ 'ਚ ਰਹੇ। ਰਾਤੀ ਮੈਨੂੰ ਫੋਨ ਵੀ ਆਇਆ, ਮੈਨੂੰ ਕਿਹਾ, ਮੈਂ ਇੱਦਾਂ ਕਰ ਤੂੰ ਨਾ ਹੁਣੇ ਚੜ੍ਹਾਈ ਕਰ ਲਾ, ਰਾਤ ਦਾ ਟਾਈਮ ਹੈ, ਠੰਡੇ ਠੰਡੇ ਚੜ੍ਹਾਈ ਕਰੇਂਗਾ ਵਧੀਆ ਰਹੇਗਾ ਤੈਨੂੰ।
ਤਾਂ ਨਹੀਂ, ਕੁੜੀ ਕਹਿੰਦੀ ਸੀਗਾ, ਨਹੀਂ ਭਾਜੀ ਮੈਂ ਥੱਕ ਗਈ ਆ, ਮੈਂ ਨਹੀਂ ਕਰ ਸਕਦੀ, ਮੈਂ ਸਵੇਰੇ ਕਰ ਲਾਂਗੀ। ਮੈਂ ਕੋਈ ਨਹੀਂ ਸੀਗਾ, ਜਿੱਦਾਂ ਤੂੰ ਥੱਕੀ ਆ ਮੇਰੀ, ਤੂੰ ਚੁੱਪ ਮੇਰਾ ਪੁੱਤ ਨਾ, ਤੂੰ ਹੌਸਲੇ ਨਾਲ ਚੜ੍ਹਾਈ ਕਰੀ ਤੇ ਕਾਹਲੀ ਨਾ ਕਰੀ। ਕਹਿੰਦੀ ਨਹੀਂ ਭਾਜੀ ਕੋਈ ਨਹੀਂ, ਠੀਕ ਹੈ ਜੀ। ਫਿਰ ਮਾਂ ਨਾ ਜਾਣ ਦੇ ਅੱਧ ਕੁਆਰੀ ਤੋਂ ਥੋੜ੍ਹਾ ਤਾਂ ਗਏ ਹੋਣੇ ਭਵਨ ਦੇ ਲਾਗੇ ਜਾ ਕੇ, ਉਹ ਤੋਂ ਪੱਥਰ ਡਿੱਗਿਆ। ਉਹ ਕਹਿੰਦੇ ਇੱਕ ਦੂਜੇ ਨੂੰ ਕਹਿੰਦੇ ਫੋਟੋ ਖਿੱਚ, ਸਾਰੇ ਜਣੇ ਕਹਿੰਦੇ ਭਾਜੀ ਫੋਟੋ ਖਿੱਚ, ਮਾਤਾ ਤੇ ਗਏ ਫੋਟੋ ਖਿੱਚਣ ਲੱਗੇ, ਉੱਤੋਂ ਪੱਥਰ ਡਿੱਗ ਪਿਆ, ਹਾਂ ਅਸੀਂ ਰੁੜ ਗਏ ਭਾਜੀ। ਫਿਰ ਸਾਡਾ ਕੁੱਖ ਨਹੀਂ ਰਿਹਾ, ਸਾਡਾ ਕੁੱਖ ਨਹੀਂ ਭਾਜੀ।
ਭਰਾ ਭਰਾ ਦੀਆਂ ਬਾਹਾਂ ਸੀ, ਭਰਾ ਦਾ ਘਰ ਉੱਜੜ ਗਿਆ।
ਭਰਾ ਦਾ ਘਰ ਉੱਜੜ ਗਿਆ ਭਾਜੀ, ਸਾਡੀ ਰੌਣਕ ਖਤਮ ਹੋ ਗਈ। ਸਾਡੇ ਘਰ ਇੰਨੀ ਰੌਣਕ ਲਾਈ ਕੁੜੀ ਨੇ, ਮਹੀਨੇ ਦੇ ਵਿੱਚ ਇੰਨੀ ਰੌਣਕ ਲਾਈ, ਸਾਨੂੰ ਤਾਂ ਪਤਾ ਨਹੀਂ ਲੱਗਿਆ ਕੀ ਬਣ ਗਿਆ ਸਾਡੇ ਨਾਲ।
ਮਹੀਨੇ ਦੇ ਵਿੱਚ ਹੀ ਸਾਨਾ
ਅਸੀਂ ਉੱਜੜ ਗਏ ਭਾਜੀ, ਸਾਡਾ ਕੁੱਖ ਨਹੀਂ, ਸਾਡੀ ਰੌਣਕ ਖਤਮ ਹੋ ਗਈ ਭਾਜੀ। ਸਾਡੇ ਘਰ ਦੀ ਇੰਨੀ ਰੌਣਕ, ਇੰਨੀ ਰੌਣਕ ਖਤਮ ਹੋ ਗਈ ਭਾਜੀ ਸਾਡੇ ਘਰ। ਹਾਏ ਮੇਰੇ ਰੱਬਾ।
ਤਸਵੀਰ ਆ, ਭਰਾ ਵਾ ਰਿਸ਼ਤੇਦਾਰ ਅਜੇ ਤੱਕ ਘਰ ਵੀ ਨਹੀਂ ਆਪਣੇ ਗਏ। ਤਾਂ ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਮਾਤਾ ਰਾਣੀ ਦੇ ਦਰਸ਼ਨਾਂ ਤੇ ਜਾਂਦਾ ਵਾ ਤਾਂ ਉੱਥੇ ਜਾ ਕੇ ਭਾਣਾ ਕੀ ਵਰਤਦਾ ਵਾ ਕਿ ਉਸ ਬੱਚੀ ਦੀ ਲੈਂਡਸਲਾਈਡਿੰਗ ਦੌਰਾਨ ਮੌਤ ਹੋ ਜਾਂਦੀ ਹੈ ਜਦੋਂ ਪਹਾੜ ਡਿੱਗਦਾ ਵਾ। ਤਾਂ ਨਾ ਨਾ ਉਸਦੀ ਗੱਲਬਾਤ ਜ਼ਰੂਰ ਕਰਨੀ ਚਾਹਾਂਗਾ, ਹਾਲਾਤ ਤਾਂ ਨਹੀਂ ਹੈਗੇ। ਭੈਣ, ਇੱਕ ਮਹੀਨਾ ਹਜੇ ਚਾਅ ਨਹੀਂ ਲੱਥਿਆ ਆਪਣੇ।
ਨਾ, ਅਜੇ ਕੁਛ ਨਹੀਂ ਦੇਖਿਆ।
ਨਹੀਂ ਆਈ ਵਿਆਹ ਤੋਂ ਬਾਅਦ ਰਹਿਣ ਵੀ ਨਹੀਂ ਆਈ ਵਿਚਾਰੀ ਉਹਦੇ ਨਾਲ ਚੰਗੀ ਤਰ੍ਹਾਂ। ਰੱਬ ਨੇ ਉਹਦਾ ਹੀ ਖੋਹ ਲਈ ਸਾਡੇ ਕੋਲ ਜਿੱਦਾਂ ਪਤਾ ਨਹੀਂ ਕੀ ਕੀਤਾ ਰੱਬ ਨੇ।
ਕਹਿੰਦੀ ਮੇਰੇ ਘਰ ਆ ਜਾਓ, ਮੇਰੇ ਘਰ ਆਓ ਤੁਸੀਂ। ਕਹਿੰਦੇ ਦੀਦੀ ਆਣਾ, ਵਰਤ ਦੇਣ ਆਣਾ, ਤੁਹਾਨੂੰ ਵਰਤ ਦੇਣ ਆਣਾ ਵਾ ਦੀਦੀ, ਆਵਾਂਗੇ ਆਵਾਂਗੇ। ਹਜੇ ਸਾਡੇ ਘਰ ਵੀ ਨਹੀਂ ਆਏ ਸਵਾ।
ਅਜੇ ਉਹ ਪਹਿਲੀ ਵਾਰੀ ਘਰੋਂ ਬਾਹਰ ਗਈ, ਕਹਿੰਦੀ ਮੰਮੀ ਮੈਂ ਕਿਤੇ ਨਹੀਂ ਗਈ ਦੀ। ਉਹਨੂੰ ਚਾਅ ਬੜਾ ਸੀ ਜਾਣ ਦਾ, ਮੰਮੀ ਮੈਂ ਕਿਤੇ ਨਹੀਂ ਗਈ। ਮੈਂ ਕਿਹਾ ਜਾਓ ਘੁੰਮ ਫਿਰ ਆਵੋ। ਮੈਨੂੰ ਕੀ ਪਤਾ ਸੀ ਉਹਨੇ ਮੇਰੇ ਕੋਲ ਨਹੀਂ ਆਉਣਾ ਹੁਣ, ਮੇਰੇ ਕੋਲ ਵਾਪਸ ਨਹੀਂ ਆਉਣਾ।
ਭਾਜੀ, ਗੱਲ ਹੋਈ ਸੀ ਭਾਈ ਨਾਲ, ਉਹਨਾਂ ਦੱਸਿਆ ਕਿ ਕਿੰਨੀ ਕੁ ਦੂਰੀ ਤੇ ਰਹਿ ਗਏ ਸੀ ਦਰਸ਼ਨ ਕਰਨ ਦਰਬਾਰ ਤੇ?
ਭਾਈ ਕਹਿੰਦੇ ਜਿੱਥੇ ਹੈਲੀਪੈਡ ਹੈ ਨਾ ਭਵਨ ਦੇ ਲਾਗੇ, ਉੱਥੇ ਜਦੋਂ ਹੈਲੀਪੈਡ ਦੇ ਥੋੜ੍ਹਾ ਕਹਿੰਦੇ ਸੁਣਨ 'ਚ ਤਾਂ ਇਹੀ ਆ ਕਿ ਹੈਲੀਪੈਡ ਜਦੋਂ ਉਤਰਨ ਲੱਗਿਆ ਨਾ, ਥੋੜ੍ਹਾ ਹੈਲੀਪੈਡ ਥੋੜ੍ਹਾ ਜਿਹਾ ਮਤਲਬ ਕੰਬਾਈਨੇਸ਼ਨ ਹੋਈ ਹੈ ਹੈਲੀਪੈਡ ਨਾਲ ਉਹਦੀ, ਅਤੇ ਉਹਦੇ ਨਾਲ ਕੰਬੀਨੇਸ਼ਨ ਆਈ, ਪਹਾੜ ਜਦੋਂ ਉੱਤੋਂ ਪੱਥਰ ਕਿਰੇ ਗਏ ਅਤੇ ਮਤਲਬ ਬਹੁਤ ਵੱਡਾ ਪੱਥਰ ਗਿਰਿਆ ਵਾ ਅਤੇ ਤਿੰਨ ਚਾਰ ਮੌਤਾਂ ਮੇਰੇ ਹਿਸਾਬ ਨਾਲ ਉੱਥੇ ਹੋਈਆਂ, ਮੈਨੂੰ ਨਹੀਂ ਪਤਾ, ਪਰ ਸਾਡੀ ਮੌਤ ਬੜੀ ਭੈੜੀ ਹੋ ਗਈ ਭਾਜੀ। ਅਸੀਂ ਤੇ
ਕਦੇ ਨਾ ਭੁੱਲਣ ਵਾਲਾ ਦੁੱਖ ਜੀ।
ਜ਼ਰੂਰ ਭਾਈ ਆਇਆ, ਸਾਨੂੰ ਨੀ ਭੁੱਲਦੇ ਤੇ ਭਾਈ ਸਾਡੀ ਰੌਣਕ ਕਿੱਦਾਂ ਭੁੱਲਾਂਗੇ ਭਾਜੀ ਅਸੀਂ ਆਪਾਂ ਆਪਣੀ ਰੌਣਕ ਨੂੰ ਕਿੱਦਾਂ ਭੁੱਲਾਂਗੇ ਆਪਾਂ।
ਉਹਨੇ ਮਹੀਨੇ ਦੇ ਵਿੱਚ ਹੀ ਸਾਨੂੰ ਆਉਂ ਕੀਤਾ ਜੇ ਪਤਾ ਨਹੀਂ ਕਦੋਂ ਦੀ ਵਿਆਹੀ ਹੁੰਦੀ ਸਾਡੇ ਨਾਲ। ਬੜਾ ਹੀ ਮੋਹ ਪਾਇਆ ਉਹਨੇ ਸਾਡੇ ਨਾਲ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਹਾਲਾਤ ਕਿਸ ਤਰੀਕੇ ਦੇ ਆ। ਪਰਿਵਾਰਿਕ ਮੈਂਬਰ ਰੋ ਰੋ ਕੇ ਕਿਸ ਤਰੀਕੇ ਦੇ ਹਾਲਾਤ ਨੇ। ਇਸੇ ਘਰ ਦੇ ਵਿੱਚ ਇੱਕ ਮਹੀਨਾ ਪਹਿਲਾਂ ਖੁਸ਼ੀਆਂ ਸੀ, ਕਿਉਂਕਿ ਇਸ ਘਰ ਦੇ ਵਿੱਚ ਇੱਕ ਮਹੀਨਾ ਪਹਿਲਾਂ ਉਸ ਬੱਚੀ ਵਿਆਹੀ ਆਂਦੀ ਆ, ਤਾਂ ਜਿਸ ਤੋਂ ਬਾਅਦ ਇਹ ਮਾਤਾ ਰਾਣੀ ਦੇ ਦਰਸ਼ਨਾਂ ਵਾਸਤੇ ਮਾਂ ਵੈਸ਼ਨੋ ਦੇ ਦਰਬਾਰ ਤੇ ਜਾਂਦੇ ਨੇ, ਤਾਂ ਉੱਥੇ ਲੈਂਡਸਲਾਈਡਿੰਗ ਦੇ ਦੌਰਾਨ ਜਦੋਂ ਪੱਥਰ ਡਿੱਗਦਾ ਵਾ, ਪਹਾੜ ਡਿੱਗਦਾ ਵਾ, ਤਾਂ ਉਸ ਬੱਚੀ ਦੀ ਮੌਤ ਹੋ ਜਾਂਦੀ ਹੈ। ਲੋਕ ਹੋਰ ਨੇ ਜਿਨ੍ਹਾਂ ਦੀ ਪਹਿਚਾਣ ਨਹੀਂ ਹੋ ਸਕੀ। ਇੱਕ ਲੜਕੀ ਦੀ ਪਹਿਚਾਣ ਹੋਈ ਸੀ ਜੋ ਗੁਰਦਾਸਪੁਰ ਦੇ ਕਸਬਾ ਧਿਆਨਪੁਰ ਦੀ ਰਹਿਣ ਵਾਲੀ ਸੀ। ਹਾਲਾਤ ਅਸੀਂ ਦਿਖਾਏ ਆ ਪਰਿਵਾਰ ਦੇ, ਕਿਸ ਤਰੀਕੇ ਨਾਲ ਰੋ ਰੋ ਕੇ ਆਪਣੀ ਨੂੰਹ ਰਾਣੀ ਨੂੰ ਯਾਦ ਕਰ ਰਹੇ ਨੇ ਕਿ ਕਿਸ ਤਰੀਕੇ ਨਾਲ ਅਜੇ ਤੱਕ ਉਸਨੇ ਘਰ ਦੇ ਵਿੱਚ ਖੁਸ਼ੀਆਂ ਲਿਆਉਂਦੀਆਂ ਸੀ, ਸਾਡਾ ਚਾਅ ਨਹੀਂ ਜਾਂ ਸਾਡੇ ਅਜੇ ਤੱਕ ਸ਼ਗਨ ਵਿਹਾਰ ਨਹੀਂ ਪੂਰੇ ਹੋਏ, ਤਾਂ ਉਸ ਬੱਚੀ ਪਹਿਲਾਂ ਹੀ ਇੱਥੋਂ ਜਹਾਨ ਨੂੰ ਸਾਡੇ ਅਲਵਿਦਾ ਕਹਿ ਕੇ ਚਲ ਗਈ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, Daily Post Punjabi, ਗੁਰਦਾਸਪੁਰ।